ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ Punjabi preet Gallery boutique ਤੇ। ਅੱਜ ਸੂਟ ਲੈ ਕੇ ਆਏ ਹਾਂ ਬਹੁਤ ਸੋਹਣੇ। ਇਹ ਵਾਲਾ ਜੋ fabric ਤੁਸੀਂ ਦੇਖ ਰਹੇ ਹੋ ਲਿਲਨ cotton ਰਹਿਣ ਵਾਲੀ ਹੈਗੀ ਹੈ। ਹਾਂਜੀ, ਪਿਓਰ ਲਿਲਨ cotton ਦਾ fabric ਹੈ। ਆਲ ਓਵਰ 5 ਮੀਟਰ ਸੂਟ ਹੈ ਤੇ ਵਰਕ ਤੁਸੀਂ ਦੇਖ ਸਕਦੇ ਹੋ ਕੀਤਾ ਹੋਇਆ, ਫਰੰਟ ਤੇ ਘੇਰਾ ਬਣਿਆ ਹੋਇਆ ਤੇ ਪੈਨਲਸ ਬਣੇ ਆ। ਨੈਕਸਟ ਆ ਗਏ ਕਰੇਪ ਦੇ ਸੂਟ ਹੈ ਜੀ, ਨਵੇਂ ਡਿਜ਼ਾਈਨ ਆਏ ਇਸ ਵਿੱਚ, ਨਵਾਂ ਮਤਲਬ ਪ੍ਰਿੰਟ ਲੈ ਕੇ ਆਏ ਆ, ਬੜਾ ਹੀ ਪਿਆਰਾ ਸੀਕੁਐਂਸ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣੇ ਕਲਰਸ ਨੇ। ਇਹ ਵਾਲਾ fabric ਤੁਹਾਨੂੰ ਪਤਾ ਹੈ ਜੀ ਸਾਰਾ ਸਾਲ ਚੱਲਦਾ ਹੈ ਇਹ ਵਾਲਾ ਡਿਜ਼ਾਈਨ ਆਪਣਾ ਆਰਟੀਕਲ। ਇਸ ਵਿੱਚ ਨਵੇਂ ਨਵੇਂ ਸੂਟਸ, ਨਵੇਂ ਨਵੇਂ ਡਿਜ਼ਾਈਨ ਆਉਂਦੇ ਰਹਿੰਦੇ ਨੇ, ਕਲਰਸ ਵੀ ਆਉਂਦੇ ਰਹਿੰਦੇ ਨੇ। ਆਹ ਦੇਖੋ, ਬੜੇ ਹੀ ਪਿਆਰੇ ਪਿਆਰੇ ਕਲਰਸ ਆਏ ਨੇ ਇਸ ਦੇ ਵਿੱਚ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਹੈਗੀ ਹੈ। ਕਰੇਪ ਦਾ fabric ਰਹਿਣ ਵਾਲਾ ਹੈ, ਵਿਸਕੋਸ ਕਰੇਪ ਰਹਿਣ ਵਾਲੀ ਹੈਗੀ ਆ। ਜਿਹੜਾ ਸ਼ਰਟ ਹੈ ਫਰੰਟ ਐਂਡ ਬੈਕ ਤੋਂ ਹੀ ਫੁੱਲ ਹੈਵੀ ਬਣ ਕੇ ਰੈਡੀ ਹੋਏਗਾ। ਬੈਕ ਸਾਈਡ ਤੇ ਵਰਕ ਵੀ ਆਏਗਾ, ਫਰੰਟ ਤੇ ਵੀ ਵਰਕ ਆਏਗਾ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆ, ਦੇਖੋ ਬੜੇ ਹੀ ਪਿਆਰੇ। ਨੈਕਸਟ khinkahb ਦੇ ਵਿੱਚ ਵੀ ਨਵਾਂ ਆਰਟੀਕਲ ਆਇਆ ਹੈਗਾ। khinkahb ਦੇ ਵਿੱਚ ਵੀ ਨਵੇਂ ਕਲਰਸ ਆਏ ਨੇ, ਪ੍ਰਿੰਟ ਆਏ ਨੇ, ਤੁਸੀਂ ਦੇਖ ਸਕਦੇ ਹੋ। khinkahb ਵੀ ਇੱਕ ਐਵੇਂ ਦਾ fabric ਆ ਜਿਹੜਾ ਕਿ ਰੀਸਟਾਕ ਤੇ ਰੀਸਟਾਕ ਹੋਈ ਜਾ ਰਿਹਾ ਹੈ ਤੇ ਨਵੇਂ ਪ੍ਰਿੰਟ ਵੀ ਆ ਰਹੇ ਨੇ, ਪੁਰਾਣੇ ਵੀ ਰੀਸਟਾਕ ਹੋ ਜਾਂਦੇ ਨੇ ਤੇ ਨਿਊ ਵੀ ਉਸ ਵਿੱਚ ਨਵੇਂ ਵੀ ਆਰਟੀਕਲ ਆ ਰਹੇ ਨੇ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਰਹਿਣ ਵਾਲੀ ਹੈ। ਆਲ ਓਵਰ ਲੈਣਾ ਚਾਹੁੰਦੇ ਹੋ ਪ੍ਰਿੰਟਡ ਤਾਂ ਲੈ ਸਕਦੇ ਹੋ। ਬਾਕੀ ਇਹ ਪਿਓਰ ਕਰੇਪ ਦੇ ਡਿਜੀਟਲ ਪ੍ਰਿੰਟਡ ਸੂਟ ਨੇ, ਆਲ ਓਵਰ 5 ਮੀਟਰ ਆਏਗਾ। ਇਹ ਪਿਓਰ ਕਰੇਪ ਦੇ ਰਹਿਣ ਵਾਲੇ ਨੇ। ਪ੍ਰਿੰਟ ਦੇਖੋ, ਡਿਜੀਟਲ ਪ੍ਰਿੰਟ ਨੇ। ਇਹ ਵਾਲੇ ਪ੍ਰਿੰਟ ਸਿਰਫ ਤੁਹਾਨੂੰ ਕਰੇਪ ਤੇ ਹੀ ਮਿਲਣਗੇ ਜੀ, ਤੁਸੀਂ ਆਮ ਤੁਹਾਨੂੰ ਦੇਖਣ 'ਚ ਨਹੀਂ ਮਿਲਣਗੇ। ਤੁਸੀਂ ਕੋਟ ਸੈਟ ਬਣਾ ਸਕਦੇ ਹੋ, punjabi suits ਬਣਾ ਸਕਦੇ ਹੋ, ਲੌਂਗ ਫਰੋਕ ਡਰੈਸ ਜੋ ਬਣਾਉਣਾ ਚਾਹੁੰਦੇ ਹੋ ਉਸ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੋ। ਇਸ fabric 'ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕੁਝ ਵੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਨੈਕਸਟ ਆਏ ਜੀ ਕਰੇਪ ਦੇ ਸੂਟਸ, ਹੈਂਡਵਰਕ ਵਾਲੇ ਸੂਟਸ ਨੇ। ਸ਼ਰਟ ਬਾਟਮ ਪਲੱਸ ਔਰਗੈਂਜ਼ਾ ਦੁਪੱਟਾ, ਦੁਪੱਟੇ ਨੂੰ ਲੇਸ ਲੱਗੀ ਹੋਈ ਆ ਪ੍ਰੋਪਰ, ਬਾਟਮ ਤੇ ਵਰਕ ਆਏਗਾ, ਨੈਕ ਬਣਿਆ ਹੋਇਆ ਵੀ, ਨੈਕ ਦੇ ਵਿੱਚ ਸਲੀਵਸ ਤੇ ਵਰਕ ਆਏਗਾ। ਬੜੇ ਪਿਆਰੇ ਪਿਆਰੇ ਕਲਰ ਨੇ, ਕਸਟਮਾਈਜੇਸ਼ਨ ਅਵੇਲੇਬਲ ਆ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਜੋ ਦਿਖ ਰਹੇ ਨੇ ਆਲਰੇਡੀ ਇਹ ਰੈਡੀ ਕੀਤੇ ਹੋਏ ਨੇ ਆਪਣੇ ਕੋਲ, ਸੋ ਜਿਨ੍ਹਾਂ ਨੇ ਵੀ ਕਰਵਾਉਣੇ ਆ ਕਰਵਾ ਸਕਦੇ ਹੋ। ਨੈਕਸਟ ਆ ਗਈ ਜੀ ਬਹੁਤ ਹੀ ਸੋਹਣਾ ਚਿਕਨ ਦਾ ਦੁਪੱਟਾ, ਪਿੰਟੈਕਸ ਵਾਲੀ ਚਿਕਨ ਦੀ ਬਾਟਮ ਨਾਲ ਸ਼ਰਟ। ਨੈਕਸਟ ਆ ਗਏ ਲਿਲਨ ਦੇ ਵਿੱਚ ਕਲਰ ਹੈਗੇ ਜੀ। ਲਿਲਨ, ਪਿਓਰ ਲਿਲਨ cotton ਦਾ fabric ਰਹਿਣ ਵਾਲਾ ਹੈ। 40 ਪਲੱਸ ਕਲਰਸ ਅਵੇਲੇਬਲ ਨੇ, ਤੁਸੀਂ ਜਿਹੜਾ ਵੀ ਕਲਰ ਲੈਣਾ ਚਾਹੋ ਲੈ ਸਕਦੇ ਹੈਗੇ ਹੋ। ਨੈਕਸਟ ਆ ਗਿਆ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਰੈੱਡ ਆਪਾਂ ਮਦਰ ਡਾਟਰ ਦਾ ਸੂਟ ਰੈਡ ਕੀਤਾ, ਰੈਡੀ ਹੋਇਆ ਸੀਗਾ, ਮਦਰ ਤੇ ਡਾਟਰ ਦਾ, ਮਾਵਾਂ ਧੀਆਂ ਦੇ ਸੂਟ।
ਹੈਂਡ ਵਰਕ ਹੈ ਤੇ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਇਹ ਕਰਵਾ ਸਕਦੇ ਹੋ ਅਗਰ ਕਰਵਾਉਣਾ ਚਾਹੁੰਦੇ ਹੋ। Hand work, machine work, painting, hand painting, ਸਾਰੇ ਹੀ ਵਰਕ ਅਵੇਲੇਬਲ ਆ। ਤੁਸੀਂ ਕੋਈ ਵੀ ਡਿਜ਼ਾਈਨ ਆਪਾਂ ਨੂੰ ਸੈਂਡ ਕਰ ਸਕਦੇ ਹੋ, ਜਿਹੜਾ ਵੀ ਬਣਵਾਉਣਾ ਬਣਵਾ ਸਕਦੇ ਹੋ। ਖੁਦ ਦਾ fabric ਵੀ ਦੇ ਸਕਦੇ ਹੋ, ਆਪਣੇ ਤੋਂ fabric ਵੀ ਲੈ ਸਕਦੇ ਹੋ। ਇਹ ਫੁਲਕਾਰੀ ਵਾਲੇ ਓਨਲੀ ਸ਼ਰਟ ਹੈਗੇ ਆ ਜੀ, ਲੈਣੇ ਹੋਣ ਤਾਂ ਕਿਸੇ ਨੇ। ਖੱਦਰ ਦੇ ਉੱਤੇ ਬਣੇ ਹੋਏ ਸ਼ਰਟ ਸੀਗੇ ਜੀ, ਓਨਲੀ ਸ਼ਰਟ ਰਹਿ ਗਏ ਨੇ ਖੱਦਰ ਦੇ ਉੱਤੇ। ਨੈਕਸਟ ਆ ਗਏ cotton ਦੀ ਕਲੈਕਸ਼ਨ ਸਾਰੀ। ਮਲ cotton ਦਾ ਦੁਪੱਟਾ ਰਹਿਣ ਵਾਲਾ, cotton ਦੀ ਸ਼ਰਟ, cotton ਦੀ ਬਾਟਮ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 2.5 ਮੀਟਰ ਦਾ ਹੀ ਦੁਪੱਟਾ ਜਾਂ 2.25, 2.25 ਦਾ ਦੁਪੱਟਾ, ਕੋਈ 2.5 ਦਾ। ਪਿਓਰ cotton ਰਹਿਣ ਵਾਲੀ ਹੈ, ਸੌਫਟ cotton ਹੋਣ ਵਾਲਾ fabric ਹੈ। ਸਾਰੇ ਕਲਰ ਬਹੁਤ ਸੋਹਣੇ ਨੇ। ਸਟਾਰਟਿੰਗ ਹੋ ਗਈ ਹੈ ਜੀ ਸਮਰ ਕਲੈਕਸ਼ਨ ਸੀ। ਜਿਨ੍ਹਾਂ ਨੇ ਜਿਹੜਾ ਸੂਟ ਵੀ ਲੈਣਾ ਹੋਵੇ, ਸਕਰੀਨਸ਼ਾਟ ਲੈ ਕੇ ਲੈ ਸਕਦੇ ਹੈਗੇ ਹੋ। ਇਹ ਦੇਖੋ, ਨੈਕ ਤੇ ਵਰਕ ਕੀਤਾ ਹੋਇਆ ਤੇ ਜਿਹੜਾ ਬਾਟਮ ਹੈ, ਬਾਟਮ ਤੇ ਵੀ ਵਰਕ ਕੀਤਾ ਹੋਇਆ ਹੈਗਾ, ਮਸ਼ੀਨ ਵਰਕ ਐਮਬ੍ਰੋਇਡਰੀ ਕੀਤੀ ਹੈ, ਥ੍ਰੈਡ ਐਮਬ੍ਰੋਇਡਰੀ। ਸਾਰੇ ਹੀ ਜੋ ਸ਼ਰਟ ਤੇ ਹੈ ਨਾ, ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ ਸਾਰਿਆਂ ਦੇ ਤੇ ਬਾਟਮ ਤੇ ਵੀ ਆਏਗੀ ਤੇ ਪਿਓਰ ਮਲ cotton ਦਾ ਦੁਪੱਟਾ ਰਹਿਣ ਵਾਲਾ ਹੈ। ਆ ਬੂਟੀਆਂ ਹੈ ਜੀ ਬਾਟਮ ਤੇ ਯੈਲੋ ਕਲਰ ਦੀਆਂ। ਸਾਰੇ ਹੀ ਡਿਜ਼ਾਈਨ ਡਿਫਰੈਂਟ ਡਿਫਰੈਂਟ ਨੇ, ਜਿਹੜਾ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੈਗੇ ਹੋ। ਆਰਡਰ ਕਰਨ ਲਈ ਸਕਰੀਨਸ਼ਾਟ ਲੈਣਾ ਹੈਗਾ, ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ ਉਸ ਤੇ ਮੈਸੇਜ ਕਰਨਾ ਹੈ। ਅਵੇਲੇਬਲ ਹੈ ਜਾਂ ਨਹੀਂ ਪਤਾ ਕਰਕੇ ਉਸ ਤੋਂ ਬਾਅਦ ਆਰਡਰ ਕਰ ਸਕਦੇ ਹੋ, ਐਡਰੈਸ ਸੈਂਡ ਕਰਕੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੀ ਕਰਨੀ ਪਏਗੀ। ਪੇਮੈਂਟ ਤੁਸੀਂ PhonePe, Google Pay, Paytm, direct account 'ਚ ਕਰਵਾ ਸਕਦੇ ਹੈਗੇ ਹੋ ਤੇ ਆਪਣਾ ਪ੍ਰੋਪਰ ਐਡਰੈਸ ਸੈਂਡ ਕਰ ਸਕਦੇ ਹੋ। Thank you so much. No cash on delivery.